ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੰਯੁਕਤ ਕਿਸਾਨ ਮੋਰਚੇ ਦੁਆਰਾ ਅੱਜ ਜਿਹੜੀ ਸੋਲਾਂ ਫਰਵਰੀ ਨੂੰ ਭਾਰਤ ਬੰਦ ਦੀ ਜਿਹੜਾ ਕਾਲ ਦਾ ਸੱਦਾ ਦਿੱਤਾ ਸੀ, ਇਹਦਾ ਕਾਫੀ ਅਸਰ ਇਸ ਦਾ ਦੇਖਣ ਨੂੰ ਮਿਲ ਰਿਹਾ। ਤਾਂ ਇਸ ਟਾਈਮ ਅਸੀਂ ਮੌਜੂਦ ਹੈ ਖੰਨੇ ਵਿਖੇ, ਇੱਕ ਐਨ ਐਚ ਏ ਵਾਈ ਦਾ ਜਿਹੜਾ ਐਨ ਐਚ ਏ ਆਈ ਦਾ ਜਿਹੜਾ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਇਹ ਨੈਸ਼ਨਲ ਹਾਈਵੇ ਜਿਹੜਾ ਦਿੱਲੀ ਨੂੰ ਜਾਂਦਾ ਆ, ਇਹ ਜਿਹੜਾ ਰਸਤਾ ਹੈਗਾ ਇਹ ਦਿੱਲੀ ਵੱਲ ਜਾਂਦਾ ਤੇ ਲੁਧਿਆਣੇ ਵੱਲੋਂ ਆ ਕੇ ਅੰਮ੍ਰਿਤਸਰ ਜਿਹੜਾ ਨੈਸ਼ਨਲ ਐਨ ਐਚ ਏ ਵਾਈ ਜਿਹੜਾ ਅ, ਰਸ- ਰਸਤਾ ਹੈ ਐਨ ਐਚ ਏ ਆਈ, ਤੇ ਇਹ ਰਸਤਾ ਹੈਗਾ ਜਿੱਥੇ ਕਿਸਾਨ ਜਿਹੜੇ ਆਗੂ ਹੈ ਉਹ ਇਸ ਦਿੱਲੀ ਹਾਈਵੇ ਦੇ ਜਿਹੜੀ ਸੜਕ ਦਾ ਜਿਹੜੀ ਮੇਨ ਸੜਕ ਹੈ ਜਿਹੜੀ ਰੋਡ ਤੇ ਬੈਠ ਗਏ ਆ। ਤੇ ਇਹ ਉਹ ਲੋਕ ਆ ਜਿਹੜੇ ਉਧਰੋਂ ਆ ਰਹੇ ਆ, ਰਸਤਾ ਪਤਾ ਨਹੀਂ ਹੈ, ਲੇਕਿਨ ਕਿਤੇ ਨਾ ਕਿਤੇ ਅ, ਲੋਕ ਇੱਥੋਂ ਆ ਰਹੇ ਹੈਗੇ ਆ। ਕਿਤੇ ਅ, ਭਾਜੀ ਕਿੱਥੋਂ ਆ ਰਹੇ ਹੋ?
ਅਸੀਂ ਤਾਂ ਜਗਰਾਉਂ ਤੋਂ ਆ ਰਹੇ ਹਾਂ ਜੀ, ਜਗਰਾਉਂ ਤੋਂ ਆ ਰਹੇ ਹਾਂ। ਔਰ ਅਸੀਂ ਆ ਵਿਆਹ, ਸਾਡੀ ਰਿੰਗ ਸੈਰਮਨੀ ਆ, ਅਸੀਂ ਸਰਹੰਦ ਜਾਣਾ ਜੀ।
ਕਿੱਥੇ ਜਾਣਾ, ਕਿੱਥੇ ਆ? ਚਲੋ ਜਾਣਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ, ਆ ਜਾ ਆਂਟੀ, ਬਹਿ ਜਾ ਆਂਟੀ, ਬਹਿ ਜਾਓ।
ਤੇ ਰਸਤਾ ਤੁਹਾਨੂੰ ਪਤਾ ਪਤਾ ਸੀ ਰਸਤਾ ਬੰਦ ਹੈ?
ਉਹ ਪਤਾ ਸੀਗਾ ਜੀ, ਸਾਡਾ ਪਹਿਲਾ ਦਿਨ ਰੱਖਿਆ ਹੋਇਆ ਸੀਗਾ, ਪਹਿਲਾਂ ਦਾ ਪਹਿਲਾਂ ਦਾ ਰੱਖਿਆ ਹੋਇਆ। ਮੈਂ ਸਾਨੂੰ।
ਤਾਂ ਕਿਤੇ ਨਾ ਕਿਤੇ ਜਿਹੜੇ ਅ, ਯਾਤਰੀ ਜਿਹੜੇ ਲੋਕਾਂ ਨੂੰ ਪਤਾ ਨਹੀਂ ਸੀ ਤੇ ਅ, ਸਰਹੰਦ ਸਾਈਡ ਵੱਲ ਜਾ ਰਿਹਾ, ਦਿੱਲੀ ਸਾਈਡ ਵੱਲ ਜਾ ਰਹੇ, ਲੋਕਾਂ ਨੂੰ ਕਾਫੀ ਜਿਹੜੀ ਅ, ਖੱਜਲ ਖੁਆਰੀ ਹੋਈ। ਲੇਕਿਨ ਜਿਹੜੀ ਅ, ਬੰਦ ਸੱਦਾ ਦਿੱਤਾ ਗਿਆ ਸੀ ਸੋਲਾਂ ਫਰਵਰੀ ਦਾ ਕਿਸਾਨਾਂ ਵੱਲੋਂ, ਜਿਹੜਾ ਆਗੂਆਂ ਵੱਲੋਂ ਬਕਾਇਦਾ ਉਸਦਾ ਜਿਹੜਾ ਅ, ਦਿੱਲੀ ਹਾਈਵੇ ਜਿਹੜਾ ਇਹ ਰਸਤਾ Shambhu Border ਨੂੰ ਜਾਂਦਾ ਆ। ਤੇ ਜਿਹੜੇ ਕਿਸਾਨ ਆਗੂ ਹੈਗੇ ਆ, ਕਿਸਾਨ ਜਿਹੜੇ ਸੰਯੁਕਤ ਕਿਸਾਨ ਮੋਰਚਾ ਜਿਹੜੇ ਆ, ਉਹ ਇਸ ਟਾਈਮ ਜਿਹੜੇ ਅ, ਨੈਸ਼ਨਲ ਜਿਹੜਾ ਦਿੱਲੀ ਹਾਈਵੇ ਦੇ ਉੱਪਰ ਜਿਹੜਾ ਮੇਨ ਜਿਹੜਾ ਜਿਹੜੀ ਰੋਡ ਤੇ ਹਾਈਵੇ ਤੇ ਬੈਠ ਗਏ ਆ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਜਿਹੜੇ ਦਿੱਲੀ ਤੋਂ ਜਿਹੜੇ ਉੱਧਰੋਂ ਰਾਜਪੁਰੇ ਸਾਈਡ ਜਿਹੜੇ ਅ, ਟਰੱਕ ਬੜੀ ਉੱਧਰੋਂ ਆ ਰਹੇ ਸੀ, ਉਹ ਇਸ ਟਾਈਮ ਇਸ ਖੰਨੇ ਜਿਹੜੀ ਰੋਡ ਦੇ ਉੱਪਰ ਅ, ਪਿੱਛੇ ਮੇਰੇ ਦੇਖ ਸਕਦੇ ਹੋ ਤਸਵੀਰਾਂ, ਜਿਹੜੇ ਟਰੱਕ ਹੈ ਪਿੱਛੇ ਲਗਾਤਾਰ ਉਹ ਕਤਾਰਬੰਦ ਖੜੇ ਆ। ਤੇ ਚਾਰ ਵਜੇ ਜਿਹੜਾ ਸਮਾਂ ਨਿਸ਼ਚਿਤ ਕੀਤਾ ਗਿਆ ਸੰਯੁਕਤ ਕਿਸਾਨ ਮੋਰਚੇ ਵੱਲੋਂ, ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਦਾ ਸਮਾਂ ਨਿਸ਼ਚਿਤ ਕੀਤਾ ਗਿਆ ਸੀ ਭਾਰਤ ਬੰਦ ਦਾ ਜਿਹੜਾ ਬਕਾਇਦਾ ਜਿਹੜਾ ਇਹ ਅ, ਖੰਨੇ ਦਾ ਜਿਹੜਾ ਜੀਟੀ ਰੋਡ ਹਾਈਵੇ ਜਿਹੜਾ ਅ, ਦਿੱਲੀ ਹਾਈਵੇ ਨੂੰ ਜਾਂਦਾ ਹੈਗਾ ਔਰ ਇਹੀ ਰਸਤਾ ਜਿਹੜਾ Shambhu Border ਤੱਕ ਸੀਮਿਤ ਹੈਗਾ। ਤੇ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਜਿਹੜਾ ਸਮਾਂ ਨਿਸ਼ਚਿਤ ਕੀਤਾ ਗਿਆ ਸੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਬਕਾਇਦਾ ਉਹਦਾ ਜਿਹੜਾ ਧਰਨੇ ਆ, ਤੁਹਾਨੂੰ ਅਸੀਂ ਲੁਧਿਆਣਾ ਤੋਂ ਲਾਈਵ ਤੇ ਲਗਾਤਾਰ ਦਿਖਾ ਰਹੇ ਹਾਂ। ਤੇ ਇਸ ਟਾਈਮ ਖੰਨੇ ਪਹੁੰਚੇ ਹਾਂ ਤੇ ਮੌਜੂਦ ਹੈ ਕਿਸਾਨ ਸੰਯੁਕਤ ਮੋਰਚਾ ਦੇ ਤਮਾਮ ਜਿਹੜੇ ਅਹੁਦੇਦਾਰਾਂ ਵੱਲੋਂ ਇਸ ਖੰਨੇ ਦੇ ਜੀਟੀ ਰੋਡ ਨੂੰ ਅ, ਜਾਮ ਕੀਤਾ ਹੋਇਆ, ਕਿਉਂਕਿ ਜਿਹੜਾ ਸਮਾਂ ਸੀ ਬਾਰਾਂ ਵਜੇ ਚਾਰ ਵਜੇ ਤੱਕ ਬਕਾਇਦਾ ਉਸ ਧਰਨੇ ਤੇ ਆਪਣੀ ਮੰਗਾਂ ਨੂੰ ਲੈ ਕੇ ਉਹ ਧਰਨਾ ਲਗਾਇਆ ਹੋਇਆ। ਤਾਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਬੇਸ਼ੱਕ ਤੀਸਰੇ ਦੌਰ ਦੀ ਮੀਟਿੰਗ ਕੱਲ੍ਹ ਰਾਤੀ ਡੇਢ ਵਜੇ ਚੱਲੀ ਆ, ਉਸ ਦਾ ਹਜੇ ਕੋਈ ਸਿੱਟਾ ਨਹੀਂ ਨਿਕਲਿਆ। ਇਸ ਦਾ ਜਿਹੜਾ ਅਗਲੀ ਜਿਹੜੀ ਕਾਰਵਾਈ ਹੈ, ਮੀਟਿੰਗ ਹੈਗੀ ਆ, ਉਹ ਐਤਵਾਰ ਨੂੰ ਰੱਖੀ ਗਈ ਆ। ਉਸ ਦਾ ਸਿੱਟਾ ਕੀ ਹੋਊਗਾ, ਐਸਾ ਸਮਾਂ ਦੱਸੂਗਾ। ਕਿਤੇ ਨਾ ਕਿਤੇ ਗੱਲ ਕਿਸ ਤਰ੍ਹਾਂ ਦੇ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਸਮਾਂ ਨਿਸ਼ਚਿਤ ਕੀਤਾ ਸੀ, ਧਰਨਾ ਲਗਾਇਆ ਸੀ, ਪੂਰੇ ਭਾਰਤ ਬੰਦ ਦਾ ਕਾਲ ਸੀ ਔਰ ਬਕਾਇਦਾ ਉਹਦਾ ਕਾਫੀ ਹੁੰਗਾਰਾ ਵੀ ਮਿਲ ਰਿਹਾ। ਇਸ ਦਾ ਸਰਕਾਰੀ ਤੇ ਨਿੱਜੀ ਬੱਸਾਂ ਵੀ ਇਸ ਟਾਈਮ ਬੰਦ ਪਈਆਂ।
ਅਸੀਂ ਪਹਿਲਾਂ ਤਾਂ ਪ੍ਰੈਸ ਦਾ ਧੰਨਵਾਦ ਕਰਦੇ ਹਾਂ ਜਿਹੜਾ ਸਾਡੇ ਲਈ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ। ਮੈਂ United Trade Union Punjab Tempo Union ਸੂਬਾ ਮੀਤ ਪ੍ਰਧਾਨ ਹਰਜਿੰਦਰ ਸਿੰਘ ਖੰਨੇ ਤੋਂ। ਮੈਂ ਆਪਣੀ ਟੀਮ ਲੈ ਕੇ ਪੂਰੀ ਭਾਰਤੀ ਕਿਸਾਨ ਯੂਨੀਅਨ ਦੇ ਸੱਦੇ ਤੇ ਅਸੀਂ ਨੌਂ ਤਰੀਕ ਨੂੰ ਵੀ ਰੋਡ ਮਾਰਚ ਕੱਢਿਆ ਸੀ। ਲੋਕਾਂ ਨੂੰ ਜਾਗਰੂਕ ਕੀਤਾ ਸੀ ਭਾਈ ਤੁਸੀਂ ਸੋਲਾਂ ਤਰੀਕ ਨੂੰ, ਸੋਲਾਂ ਫਰਵਰੀ ਨੂੰ ਆਪਣੀਆਂ ਦੁਕਾਨਾਂ, ਭਾਰਤ ਬੰਦ ਦਾ ਸੱਦਾ, ਜੋ ਵੀ ਮੋਦੀ ਸਰਕਾਰ ਡਰਾਈਵਰਾਂ ਨਾਲ ਕਿਸਾਨਾਂ ਨਾਲ ਧੱਕਾ ਕਰਦੀ ਆ, ਉਸ ਵਿਰੋਧ ਦੇ ਵਿੱਚ ਅਸੀਂ ਇਹ ਅੱਜ ਭਾਰਤ ਨੂੰ ਸੱਦਾ ਦਿੱਤਾ ਸੀ, ਪੂਰੇ ਭਾਰਤ ਦੇ ਵਿੱਚ ਵੀ ਬੰਦ ਰੱਖਿਆ ਜਾਊਗਾ। ਤੇ ਨਾਲ ਹੀ ਮੋਦੀ ਸਰਕਾਰ ਜਿਹੜੀ ਅੰਨੀ ਬੋਲੀ ਸੁੱਤੀ ਪਈ ਆ, ਉਹਨੂੰ ਜਗਾਉਣ ਖਾਤਰ, ਨਾ ਕਿ ਅਸੀਂ ਪਬਲਿਕ ਨੂੰ ਪਰੇਸ਼ਾਨ ਕਰਨ ਖਾਤਰ ਰੱਖਿਆ ਇਹ, ਕਿਉਂਕਿ ਅਸੀਂ ਆਪਣੀਆਂ ਮੰਗਾਂ ਖਾਤਰ ਤੁਰੇ ਹਾਂ। ਕਿਉਂਕਿ ਸਾਡੇ ਤੇ ਇਹਨਾਂ ਨੇ ਕਾਨੂੰਨ ਦਸ ਸਾਲ ਦੀ ਸਜ਼ਾ ਹਿੱਟ ਐਂਡ ਰਨ ਤੇ ਸੱਤ ਲੱਖ ਰੁਪਈਆ ਕਰਤਾ ਜੀ ਜੁਰਮਾਨਾ। ਵੀ ਹੁਣ ਉਹ ਦੱਸੋ ਕਿਸ ਡਰਾਈਵਰ ਕੋ, ਕਿਸ ਭਾਈਚਾਰੇ ਕੋ ਐਨੇ ਪੈਸੇ ਨੇ ਵੀ ਜਿਹੜਾ ਸੱਤ ਲੱਖ ਰੁਪਈਆ ਜੁਰਮਾਨਾ ਦੇ ਦੂ। ਜਿਹੜੇ ਹੁਣ ਪੰਤਾਲੀ ਪੰਤਾਲੀ ਪੰਜਾਹ ਪੰਜਾਹ ਸਾਲ ਦੇ ਗੱਡੀਆਂ ਚਲਾਉਂਦੇ ਨੇ, ਉਹਨਾਂ ਦੀ ਤਾਂ ਫਿਰ ਉੱਥੇ ਬੁੜੇ ਹੋ ਜਾਣਗੇ, ਹਾਂਜੀ, ਬੀਤ ਜਾਣਗੇ ਉੱਥੇ। ਇਹ ਕਾਨੂੰਨ ਵੀ ਅਸੀਂ ਰੱਦ ਕਰਾਉਣਾ ਜਿਹੜਾ ਇਹ ਮੋਦੀ ਸਰਕਾਰ ਕਰ ਰਹੀ ਆ, ਬਿਨਾਂ ਕਿਸੇ ਨੂੰ ਪੁੱਛੇ ਸਮਝੇ। ਰੋਡ ਟੈਕਸ ਦਿੰਦੇ ਹਾਂ ਅਸੀਂ, ਐਡੇ ਐਡੇ ਟੋਲ ਟੈਕਸ ਮਹਿੰਗੇ ਕਰੀ ਜਾਂਦੇ ਨੇ, ਇੱਕ ਸਾਲ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰ ਵਧਾਉਂਦੇ ਨੇ, ਕੋਈ ਸੜਕ ਵਧੀਆ ਨਹੀਂ ਹਾਂਜੀ। ਇੱਕ ਆ ਰੋਡ ਸੇਫਟੀ ਹੁਣ ਬੈਨਾਂ ਲਾਤੀਆਂ ਹਾਂਜੀ ਭਗਵੰਤ ਮਾਨ ਜੀ ਨੇ। ਭਗਵੰਤ ਮਾਨ ਜੀ ਦੀ ਸਰਕਾਰ ਦੇ ਵਿੱਚੋਂ ਕੋਈ ਐਮ ਐਲ ਏ ਨਾ ਕੋਈ ਮੰਤਰੀ ਸੰਤਰੀ ਕੋਈ ਨਹੀਂ ਬੋਲਦਾ। ਸਾਨੂੰ ਪਿੱਛੇ
ਲੇਕਿਨ ਅਸੀਂ ਗੱਲ ਕਰਦੇ ਹਾਂ ਭਗਵੰਤ ਮਾਨ, ਕੱਲ੍ਹ ਬਕਾਇਦਾ ਜਿਹੜੀ ਮੀਟਿੰਗ ਹੋਈ ਸੀ ਦੇਰ ਰਾਤ, ਜਿਹੜੀ ਰਾਤੀ ਡੇਢ ਵਜੇ ਖਤਮ ਹੋਈ ਆ, ਉਸ ਤੇ ਕੇਂਦਰੀ ਮੰਤਰੀ ਨਾਲ ਭਗਵੰਤ ਮਾਨ ਸਰਕਾ- ਭਗਵੰਤ ਮਾਨ ਖੁਦ ਔਰ ਨਾਲ ਹਰਪਾਲ ਚੀਮਾ ਤੇ ਮੌਜੂਦ ਰਹੇ, ਕਿਸਾਨ ਆਗੂਆਂ ਦੇ ਹਿਮਾਇਤ ਦੇ ਵਿੱਚ ਖੜੇ ਰਹੇ। ਕਿਸ ਤਰ੍ਹਾਂ ਦੇਖਦੇ ਹੋ, ਕੀ ਲੱਗ ਰਿਹਾ ਵੀ ਪੰਜਾਬ ਸਰਕਾਰ ਵੀ ਹੁਣ ਕਿਤੇ ਨਾ ਕਿਤੇ ਜੋ ਜਿਸ ਤਰ੍ਹਾਂ ਵੀ ਬਿਆਸ ਤੋਂ ਜਿਹੜਾ ਕਾਫਲਾ ਚੱਲਿਆ ਸੀ ਕਿਸਾਨਾਂ ਦਾ, Shambhu Border ਤੱਕ ਚੱਲਿਆ ਸੀ, ਕੋਈ ਵੀ ਰਸਤੇ ਦੇ ਵਿੱਚ ਪੁਲਿਸ ਮੁਲਾਜ਼ਮ ਲਗਾਇਆ ਤਾਂ ਕਿ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ, ਕਿਸੇ ਮੁਲਾਜ਼ਮ ਰੋਕਿਆ ਨਹੀਂ, ਮੰਨਦੇ ਇਸ ਚੀਜ਼ ਨੂੰ?
ਇਹ ਕਿਸਾਨਾਂ ਨੂੰ ਰੋਕਿਆ ਤਾਂ ਹੈ ਨਹੀਂ, ਜਿਹੜਾ ਹੁਣ ਖੱਟੜ ਸਰਕਾਰ ਨੇ ਉੱਥੇ ਕਰਿਆ। ਜਿਹੜੇ ਸਾਡੇ ਮੁਲਾਜ਼ਮ ਨੇ ਉਹ ਤਾਂ ਸਾਡੇ ਜਿਹੜੇ ਕਿਸਾਨ ਯੂਨੀਅਨ ਦੇ ਮੈਂਬਰ ਨੇ ਉੱਥੇ ਗਏ ਨੇ ਯੋਧੇ, ਉਹਨਾਂ ਦੀ ਰੱਖਿਆ ਤਾਂ ਕਰਨ। ਜੇ ਖੱਟੜ ਸਰਕਾਰ ਦੀ ਜਿਹੜੀ ਫੋਰਸ ਆ ਉਹ ਧੱਕਾ ਕਰਦੀ ਆ ਤਾਂ ਇਹਨਾਂ ਨੂੰ ਤਾਂ ਸਾਡੀ ਸਾਈਡ ਲੈਣੀ ਚਾਹੀਦੀ ਆ ਨਾ, ਇਹਨਾਂ ਨੂੰ ਤਾਂ ਨਾ ਲਾਠੀ ਚਾਰਜ ਕਰਨਾ ਚਾਹੀਦਾ। ਨਾਲੇ ਇਹਨਾਂ ਤੋਂ ਹੀ ਖਾਂਦੇ ਨੇ ਤੇ ਇਹਨਾਂ ਤੇ ਲਾਠੀ ਚਾਰਜ ਕਰਦੇ ਨੇ। ਦੇਖੋ ਅਸੀਂ ਆਪਣੇ ਹੱਕ ਲਈ ਫਿਰਦੇ ਹਾਂ, ਨਾਲੇ ਤਾਂ ਅਸੀਂ ਸਮਾਂ ਛੱਡਦੇ ਹਾਂ, ਪੈਸਾ ਖਰਾਬ ਕਰਦੇ ਹਾਂ, ਹਾਂਜੀ। ਉਹ ਆਰਾਮ ਨਾਲ ਉੱਥੇ ਬੈਠੇ ਬਿਠਾਏ ਕਾਨੂੰਨ ਲਾਗੂ ਕਰ ਦਿੰਦੇ ਨੇ। ਦੇਖੋ ਕਿੱਥੇ ਦਾ ਨਿਆਂ ਹੈ ਇਹ। ਸਾਡੇ ਹਰ ਇੱਕ ਵਰਗ ਦੇ ਉੱਤੇ ਆਉਣ ਵਾਲਾ ਸਮਾਂ ਬਹੁਤ ਤੰਗੀ ਦਾ ਆ ਰਿਹਾ।
ਮੰਨਦੇ ਹੋ ਵੀ ਮੋਦੀ ਸਰਕਾਰ ਹਜੇ ਵੀ ਆਪਣੇ ਅੜੀਅਲ ਰਵੱਈਏ ਤੇ ਬ- ਬਰਕਰਾਰ ਹੈ, ਕਿਉਂਕਿ ਅ, ਤਿੰਨ ਦਾ ਤਿੰਨ ਦੌਰ ਦੀਆਂ ਮੀਟਿੰਗਾਂ ਖਤਮ ਹੋ ਚੁੱਕੀਆਂ, ਚੌਥੀ ਮੀਟਿੰਗ ਇਤਵਾਰ ਰੱਖੀ ਗਈ ਹੈ, ਸਿੱਟਾ ਕੀ ਨਿਕਲੂਗਾ ਪਤਾ ਨਹੀਂ, ਲੇਕਿਨ ਕਿਤੇ ਕਿਤੇ ਕੇਂਦਰ ਸਰਕਾਰ ਦਾ ਅੜੀਅਲ ਰਵੱਈਆ ਹਜੇ ਵੀ ਕਾਇਮ ਹੈ।
ਦੇਖੋ ਜੀ, ਅੜੀਅਲ ਰਹਿਣਗੇ ਤਾਂ ਮਾਰੇ ਜਾਣਗੇ। ਸੁਣੋ ਗੱਲ, ਅਸੀਂ ਇੱਕ ਮੰਗ ਰੱਖੀ ਆ ਵੀ ਈਵੀਐਮ ਮਸ਼ੀਨ ਦੇ ਨਾਲ ਵੋਟਾਂ ਨਾ ਪਾਈਆਂ ਜਾਣ, ਬੈਲਟ ਪੇਪਰ ਤੇ ਵੋਟ ਪਵੇ ਤਾਂ ਕਿ ਹਰ ਇੱਕ ਬੰਦੇ ਨੂੰ ਵੋਟ ਦਾ ਅਧਿਕਾਰ ਮਿਲ ਸਕੇ, ਕਿਉਂਕਿ ਇਹ ਤਾਂ ਹੁਣ ਤਾਨੇਸ਼ਾਹੀ ਰਾਜ ਆ, ਹਾਂਜੀ, ਕਾਰਪੋਰੇਟ ਘਰਾਣਿਆਂ ਨੂੰ ਮੂਹਰੇ ਕਰਕੇ ਸਾਰਾ ਪ੍ਰੈਸ਼ਰ ਦੇਈ ਜਾਂਦੇ ਨੇ। ਦੇਖੋ, ਪੰਜਾਬ ਨੂੰ, ਪੰਜਾਬ ਆ ਜਿਹੜਾ, ਇਹਦੇ ਨਾਲ ਇੰਨਾ ਦੁਰਵਿਹਾਰ ਕੀਤਾ ਜਾਂਦਾ ਵੀ ਹੱਦੋਂ ਪਰੇ। ਫਿਰ ਇੱਕ ਗੱਲ ਦੱਸੋ ਮੈਨੂੰ, ਜਦੋਂ ਦਿੱਲੀ ਵਾਲੇ ਇੱਧਰ ਆ ਸਕਦੇ ਨੇ, ਸਾਡੇ ਵਾਲੇ ਦਿੱਲੀ ਨਹੀਂ ਜਾ ਸਕਦੇ? ਜੇ ਉਹ ਸ਼ਾਂਤਮਈ ਢੰਗ ਨਾਲ ਜਾਂਦੇ ਤਾਂ ਉਹਨਾਂ ਨੂੰ ਜਾਣ ਦਿਓ। ਕਿਉਂ ਨਹੀਂ ਜਾਣ ਦਿੱਤਾ ਜਾਂਦਾ? ਇਸ ਲਈ ਨਹੀਂ ਜਾਣ ਦਿੱਤਾ ਜਾਂਦਾ ਵੀ ਜੇ ਆਵਾਜ਼ ਉਠਾਉਣਗੇ ਤਾਂ ਇਹ ਗਲਤ, ਸਾਨੂੰ ਕੋਈ ਨਾ ਕੋਈ ਕਦਮ ਚੱਕਣਾ ਪਊਗਾ।
ਕੀ ਦੇਖਦੇ ਹੋ ਤੁਸੀਂ ਅ, ਹਰਿਆਣਾ ਸਰਕਾਰ ਵਾਲੀ ਜਿੱਦਾਂ ਜ਼ਬਰ ਦਾ ਜਿਹੜਾ ਜਵਾਬ ਹੈ ਉਹ ਕਿਸਾਨ ਸਬਰ ਨਾਲ ਬਿਲਕੁਲ ਬਿਲਕੁਲ ਦੇ ਰਿਹਾ ਇਸ ਟਾਈਮ?
ਦੇਖੋ, ਕਿਸਾਨ ਬੈਠੇ ਨੇ, ਉਹ ਆਪਣੇ ਹੱਕ ਲਈ ਬੈਠੇ ਨੇ। ਕਿਉਂ ਬੈਠੇ ਨੇ? ਇਹ ਮੋਦੀ ਸਰਕਾਰ ਦੇ ਚੰਡੀਗੜ੍ਹ ਮੀਟਿੰਗ ਹੋਈ ਸੀ, ਇੱਥੇ ਹੀ ਐਲਾਨ ਕਰ ਦਿੰਦੇ ਤਾਂ ਉੱਥੇ ਇਹਨਾਂ ਦੀ ਜਾਣ ਦੀ ਲੋੜ ਹੀ ਨਹੀਂ ਪੈਂਦੀ। ਦੇਖੋ, ਕਾਨੂੰਨ ਲਾਗੂ ਕਰਨ ਤੋਂ ਬਾਅਦ ਤਾਂ ਉਹ ਆਮ ਜਿਹੜੇ ਸਾਡੇ ਲੀਡਰ ਸਾਹਿਬਾਨ ਨੇ, ਉਹਨਾਂ ਨਾਲ ਬੈਠ ਕੇ ਮੀਟਿੰਗ ਵੀ ਕੀਤੀ ਜਾ ਸਕਦੀ ਆ। ਇੰਨੀ ਪਬਲਿਕ ਨੂੰ ਹੈਰਾਨ ਪਰੇਸ਼ਾਨ ਕਰਨ ਦੀ ਤਾਂ ਲੋੜ ਹੀ ਨਹੀਂ ਪੈਂਦੀ। ਉਹ ਕਿਸੇ ਨੂੰ ਮਿਲਦੇ ਹੀ ਨਹੀਂ।
ਕਿਸਾਨ ਸਬਰ ਦਾ ਸਬਰ ਦਾ ਘੁੱਟ ਪਾ ਕੇ ਬੈਠੇ ਹੋਏ ਬੰਦੇ ਇਸ ਗੱਲ ਨੂੰ ਵੀ ਕਹਿੰਦਾ ਬਿਲਕੁਲ ਸਬਰ ਬੈਠਾ।
ਬੈਠੇ ਨੇ ਜੀ, ਬੈਠੇ ਨੇ, ਬਿਲਕੁਲ ਬੈਠੇ ਨੇ। ਉਹਨਾਂ ਤੇ ਗੋਲਾਬਾਰੀ ਹੋ ਰਹੀ ਆ, ਬਹੁਤ ਕੁਝ ਅਥਰੂ ਗੈਸ ਸਾਰਾ ਕੁਝ ਚੱਲ ਰਹੇ ਨੇ। ਬਹੁਤ ਹੀ ਸ਼ਰਮਨਾਕ ਗੱਲ ਆ ਵੀ ਪੰਜਾਬ ਨੂੰ ਦੁਰਵਿਹਾਰ ਕੀਤਾ ਜਾਂਦਾ, ਮਤਈ ਮਾਂ ਵਾਲਾ ਸਲੂਕ ਕੀਤਾ ਜਾਂਦਾ, ਇਹ ਨਹੀਂ ਹੋਣਾ ਚਾਹੀਦਾ।
ਅ, ਸੋ ਇਹ ਕਿਸਾਨ ਜਥੇਬੰਦੀ ਦੇ ਆਗੂ ਇਹ ਦੱਸਦੀ ਕਿ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਜਿਹੜਾ ਅੱਜ ਭਾਰਤ ਬੰਦ ਦਾ ਐਲਾਨ ਕੀਤਾ ਨੇ। ਕਿਤੇ ਨਾ ਕਿਤੇ ਤੁਹਾਨੂੰ ਦੱਸ ਕਿ ਅ, ਲਗਾਤਾਰ ਤੁਹਾਨੂੰ ਲਾਈਵ ਤਸਵੀਰ ਦਿਖਾ ਰਹੇ Dainik Savera ਦਾ, ਅ, ਲੁਧਿਆਣਾ, ਖੰਨਾ, ਪਾਇਲ ਔਰ ਦੁਰਾਹੇ ਤੁਹਾਨੂੰ ਤਸਵੀਰਾਂ ਦਿਖਾਈਆਂ ਤੇ ਅਲੱਗ ਅਲੱਗ ਜਗ੍ਹਾ ਤੇ ਦਿਖਾਈਆਂ ਕਿਸ ਤਰ੍ਹਾਂ ਦੇ ਕਿਸਾਨ ਜਿਹੜੇ ਇਸ ਟਾਈਮ ਧਰਨੇ ਲੱਗੇ ਆ ਔਰ ਕਿਸ ਤਰ੍ਹਾਂ ਦਾ ਜਿਹੜਾ ਸਮਰਥਨ ਮਿਲ ਰਿਹਾ ਅ, ਸੰਯੁਕਤ ਕਿਸਾਨ ਮੋਰਚੇ ਦੇ ਕਿਸਾਨ ਆਗੂਆਂ ਨੂੰ। ਤੇ ਇਸ ਦੇ ਨਾਲ ਦੱਸ ਦਈਏ ਕਿ ਅ, ਸਰਕਾਰੀ ਤੇ ਅ, ਨਿੱਜੀ ਬੱਸਾਂ ਦਾ ਵੀ ਜਿਹੜੇ ਅ, ਬਿਲਕੁਲ ਜਿਹੜਾ ਕੰਮ ਅ, ਚੱਕਾ ਇਸ ਟਾਈਮ ਠੱਪ ਆ। ਤੇ ਇਹ ਤਸਵੀਰਾਂ ਦਿਖਾ ਰਹੇ ਹਾਂ ਖੰਨੇ ਦੀਆਂ, ਜਿੱਥੇ ਸੰਯੁਕਤ ਕਿਸਾਨ ਮੋਰਚੇ ਤਮਾਮ ਅਹੁਦੇਦਾਰਾਂ ਉੱਥੇ ਧਰਨਾ ਲਗਾ ਕੇ ਆਪਣੀ ਹੱਕਾਂ ਮੰਗ ਹੱਕੀ ਮੰਗਾਂ ਲਈ ਆਪਣੀ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਤਾਂ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਦਾ ਸਮਾਂ ਨਿਸ਼ਚਿਤ ਕੀਤਾ ਗਿਆ। ਇਹ ਖੰਨੇ ਦਾ ਜੀਟੀ ਰੋਡ ਹਾਈਵੇ ਹੈ ਜਿਹੜਾ, ਇਹੀ ਜਿਹੜਾ ਰੋਡ ਹੈ ਉਹ Shambhu Border ਨੂੰ ਜਾਂਦਾ ਹੈ। ਤਾਂ ਤੁਹਾਨੂੰ ਅਸੀਂ ਲਗਾਤਾਰ ਤਸਵੀਰ ਦਿਖਾਵਾਂਗੇ ਔਰ ਜਿਸ ਤਰ੍ਹਾਂ ਦਾ ਆਮ ਜਿਹੜੀ ਲੋਕਾਂ ਨੂੰ ਖੜੀ ਖੱਜਲ ਖੁਆਰੀ ਦਾ ਵੀ ਸਾਹਮਣਾ ਕਰਨਾ ਪਿਆ, ਲੇਕਿਨ ਕਿਤੇ ਕਿਤੇ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਸਮਾਂ ਦਾ ਨਿਸ਼ਚਿਤ ਕੀਤਾ ਸੀ, ਬਕਾਇਦਾ ਆਪਣੇ ਸਮੇਂ ਨਿਸ਼ਚਿਤ ਸਮੇਂ ਤੇ ਉਹ ਕਿਸਾਨ ਆਪਣੇ ਧਰਨੇ ਤੇ ਬੈਠੇ ਆ ਔਰ ਚਾਰ ਵਜੇ ਤੱਕ ਸਾਰੇ ਕਿਸਾਨ ਸਾਰੇ ਹਾਈਵੇ ਤੇ ਤੋਂ ਆਪਣਾ ਧਰਨਾ ਚੱਕ ਕੇ ਜਿਹੜੀ ਆਮ ਰੂਟੀਨ ਹੈ ਉਹ ਆਵਾਜਾਈ ਫਿਰ ਸ਼ੁਰੂ ਕੀਤੀ ਜਾਵੇਗੀ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਖੰਨਾ।